ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ, ਤੁਹਾਡਾ ਸਾਰਿਆਂ ਦਾ ਸਵਾਗਤ ਹੈ ਜੀ ਆਪਣੇ ਚੈਨਲ ਤੇ। ਕਿਵੇਂ ਹੋ ਜੀ ਤੁਸੀਂ ਸਾਰੇ? ਉਮੀਦ ਹੈ ਵਾਹਿਗੁਰੂ ਜੀ ਦੀ ਕਿਰਪਾ ਦੇ ਨਾਲ ਸਾਰੇ ਠੀਕ ਠਾਕ ਹੋਵੋਗੇ ਤੇ ਰਾਜੀ ਖੁਸ਼ੀ ਹੋਵੋਗੇ। ਇਹ ਨੇ ਜੀ ਟਰਾਲੀਆਂ ਤਿਆਰ ਕਰੀਆਂ ਹੋਈਆਂ ਸਰਹਿੰਦ ਜਾਣ ਲਈ। ਇਹ ਪਰਾਲੀ ਧਰ ਕੇ ਵਿੱਚ ਗੱਠਾਂ ਪਰਾਲੀ ਦੀਆਂ, ਉੱਪਰ ਗੱਦੇ ਵਗੈਰਾ ਧਰ ਲਏ ਨੇ। ਇਹ ਦੂਸਰੀ ਟਰਾਲੀ ਹੈ ਜੀ, ਇੱਧਰ ਸਮਾਨ ਪਿਆ ਨਾਲ ਹੋਰ ਲੰਗਰ ਦਾ ਸਮਾਨ ਆ ਜੀ, ਭਾਂਡੇ ਤੇ ਜਿਹੜੀਆਂ ਚੀਜ਼ਾਂ ਉੱਥੇ ਲੈ ਕੇ ਜਾਣੀਆਂ ਨੇ ਜੀ, ਉਹ ਦੁੱਧ ਵਗੈਰਾ, ਪਨੀਰ। ਤੇ ਉਹ ਤੀਸਰੀ ਟਰਾਲੀ ਉੱਧਰ ਤਿਆਰ ਕਰੀ ਹੋਈ ਸੀ ਜੀ, ਤਿੰਨ ਟਰਾਲੀਆਂ ਜਾਣਗੀਆਂ। ਇਹ ਆਪਾਂ ਕਰ ਲਏ ਨੇ ਜੀ ਆਪਣੇ ਬੱਚਿਆਂ ਦੇ ਬੈਗ ਤਿਆਰ, ਦੋਨੇ ਹੀ ਜਾ ਰਹੇ ਨੇ ਜੀ ਇਸ ਵਾਰ। ਛੋਟਾ ਬੇਟਾ ਅੱਗੇ ਨਹੀਂ ਗਿਆ ਜੀ ਇਸ ਵਾਰ, ਉਹਦਾ ਵੀ ਮਨ ਕਰਿਆ ਵੀ ਮੰਮੀ, ਵੈਸੇ ਤਾਂ ਜਾਂਦਾ ਸੀਗਾ ਜੀ, ਐ ਟਰਾਲੀਆਂ 'ਚ ਨਹੀਂ ਰਹਿਣ ਗਿਆ, ਐਤਕੀ ਪਹਿਲੀ ਵਾਰੀ ਰਹਿਣ ਜਾ ਰਿਹਾ ਨਾਲ। ਇਹ ਆਪਾਂ ਬੈਗ ਤਿਆਰ ਕਰ ਦਿੱਤੇ ਨੇ ਜੀ ਤੇ ਪਰਨਾ ਇੱਧਰ ਧਰ ਦਿੰਦੇ ਆ, ਇਹ ਬੰਨਣਾ ਬੇਟੇ ਨੇ। ਇੱਥੇ ਮੈਂ ਲਾਉਣ ਲੱਗਦੀ ਸੀ ਜਿੱਪ ਇਹਦੀ, ਇੱਕ ਹੱਥ ਨਾਲ ਨਹੀਂ ਲੱਗੀ, ਫਿਰ ਮੈਂ ਇਹ ਛੱਡਤੀਆਂ, ਬਾਅਦ ਚ ਲਾ ਲਈਆਂ ਸੀ। ਤੇ ਇੱਕ ਆਪਾਂ ਰਜਾਈ ਪਾ ਦਿੱਤੀ ਹੈ ਜੀ ਬੋਰੀ 'ਚ। ਇਹ ਚੱਪਲਾਂ ਪਾ ਲੈਣਗੇ ਜੀ ਇਹਦੇ ਲਿਫਾਫੇ ਦੇ ਵਿੱਚ ਵੀ ਅੱਡ। ਤੁਰਨ ਦੀ ਤਿਆਰੀ ਹੈ ਜੀ ਬਸ, ਪਿੰਡ 'ਚ ਜਿਨ੍ਹਾਂ ਨੇ ਆਉਣਾ ਸੀ ਸਾਰੇ ਆ ਗਏ ਨੇ। ਆਪਣਾ ਬੈਗ ਵਗੈਰਾ, ਰਜਾਈਆਂ ਸਭ ਕੁਛ ਧਰ ਲਿਆ ਜੀ ਸਾਰਿਆਂ ਨੇ ਲਿਆ ਕੇ ਆਪਣਾ। ਟਰਾਲੀਆਂ ਤਿਆਰ ਕਰਦਿਆਂ ਤਾਂ ਕਈ ਦਿਨ ਹੋ ਗਏ ਜੀ, ਅੱਜ ਵੀ ਤਿਆਰੀ ਹਜੇ ਸਵਾ ਬਾਰਾਂ ਵਜੇ ਤੁਰੇ ਨੇ ਜੀ, ਸਵੇਰ ਦੇ ਫੇਰ ਕਰ ਰਹੇ ਸੀ। ਲੰਗਰ ਦੀ ਤਿਆਰੀ ਵੱਡੀ ਹੋ ਜਾਂਦੀ ਹੈ ਜੀ, ਫਿਰ ਐਂ ਹੁੰਦਾ ਵੀ ਕੋਈ ਚੀਜ਼ ਰਹਿ ਨਾ ਜਾਵੇ, ਸਾਰੀਆਂ ਧਿਆਨ ਨਾਲ ਇਕੱਠੀਆਂ ਕਰਕੇ ਲੈ ਕੇ ਜਾਣੀਆਂ ਪੈਂਦੀਆਂ ਨੇ। ਬੱਚੇ ਵੀ ਸੀ ਸੀਗੇ ਜੀ, ਬਜ਼ੁਰਗ ਵੀ ਸੀਗੇ, ਸਾਰੇ ਹੀ ਸੀਗੇ, ਵੱਡੇ ਛੋਟੇ ਮਿਕਸ। ਇੱਕ ਟਰਾਲੀ 'ਚ ਤਾਂ ਇਕੱਲਾ ਸਮਾਨ ਹੀ ਅੱਡ ਭਰਿਆ ਹੋਇਆ ਸੀਗਾ ਜੀ, ਦੋਨਾਂ 'ਚ, ਇਹਨਾਂ 'ਚ ਵੀ ਸਮਾਨ ਸੀਗੇ ਅੱਧਿਆਂ ਦੀਆਂ ਟਰਾਲੀਆਂ, ਤੇ ਅੱਧੇ ਪਿੱਛੇ ਬੈਠ ਗਏ ਸੀ ਦੋਨਾਂ ਟਰਾਲੀਆਂ 'ਚ। ਪਹਿਲਾਂ ਆਵਾਜ਼ ਮੈਂ ਰੱਖੀ ਹੋਈ ਸੀਗੀ ਜੀ, ਫਿਰ ਬੰਦ ਕਰ ਦਿੱਤੀ, ਗਾਹ ਜ਼ਿਆਦਾ ਪੈ ਰਿਹਾ ਸੀ ਤਾਂ ਕਰਕੇ ਆਵਾਜ਼ ਮੈਨੂੰ ਓਵਰ ਕਰਨੀ ਪਈ। ਤੇ ਡੈਕ ਵੀ ਲਾ ਲਿਆ ਸੀਗਾ ਜੀ ਟਰੈਕਟਰ ਦੇ ਬਾਅਦ 'ਚ, ਕਾਪੀਰਾਈਟ ਆ ਜਾਂਦਾ, ਤਾਂ ਕਰਕੇ ਆਪਾਂ ਆਵਾਜ਼ ਬੰਦ ਹੀ ਕਰ ਦਿੱਤੀ।
ਦੋ ਕੁ ਜਾਣੇ ਰਹਿ ਗਏ ਸੀਗੇ ਜੀ ਹਜੇ, ਕੁਛ ਲੈਣ ਗਏ ਹੋਏ ਨੇ ਧੂਰੀ। ਤੇ ਆਪਣੇ ਬੱਚੇ ਵੀ ਕੰਮ ਕਰ ਰਹੇ ਸੀਗੇ ਜੀ। ਪਹਿਲਾਂ ਬੇਟਾ ਵੱਡਾ ਉਹ ਅੰਦਰ ਤਿਆਰ ਹੋ ਰਿਹਾ। ਸਾਰੀ ਸੰਗਤ ਮਿਲ ਜੁਲ ਕੇ ਜਾਂਦੀ ਹੈ ਜੀ, ਤਾਂ ਵਧੀਆ ਲੱਗਦੇ ਹੈ, ਸੇਵਾ ਭਾਵਨਾ ਕਰਦੇ ਨੇ, ਸੇਵਾ ਕਰਦੇ ਨੇ ਜੀ ਸੱਚੇ ਮਨ ਨਾਲ। ਵਾਹਿਗੁਰੂ ਜੀ ਸਾਰਿਆਂ ਨੂੰ ਤੰਦਰੁਸਤੀ ਬਖਸ਼ਣ ਜੀ ਤੇ ਸੇਵਾ ਭਾਵਨਾ ਬਖਸ਼ਿਸ਼ ਕਰਨ ਸਾਰਿਆਂ ਨੂੰ। ਇੱਕ ਟਰਾਲੀ ਉਹ ਬਾਹਰ ਕੱਢ ਲਈ ਜੀ ਪਹਿਲਾਂ, ਕੰਧ ਉੱਪਰ ਦੀ ਦਿਖ ਰਹੀ ਹੈ, ਤੇ ਦੋ ਅੰਦਰ ਨੇ ਹਜੇ, ਇੱਕ ਇਹ ਖੜੀ ਹੈ, ਇੱਕ ਇਹਦੀ ਪਰਲੀ ਸਾਈਡ ਤੇ ਖੜੀ ਹੈ ਜੀ। ਸਵਾ ਬਾਰਾਂ ਵਜੇ ਤੁਰੇ ਨੇ ਜੀ, ਹਨੇਰੇ ਤੱਕ ਪਹੁੰਚਣਗੇ। ਉਹ ਤਾਂ ਇੱਥੋਂ ਆਪਣੇ ਤਿੰਨ ਕੁ ਘੰਟੇ ਲੱਗਦੇ ਨੇ ਜੀ ਟਰੈਕਟਰ ਟਰਾਲੀ ਦੇ, ਪਰ ਜਾਮ ਲੱਗਣ ਕਰਕੇ ਫਿਰ ਅੱਗੇ ਬਹੁਤ ਟਾਈਮ ਲੱਗ ਜੂਗਾ, ਫਿਰ ਹੌਲੀ ਹੌਲੀ ਜਾਇਆ ਜਾਂਦਾ ਜੀ ਅੱਗੇ, ਹਨੇਰਾ ਹੋ ਜਾਂਦਾ ਬੱਚੇ ਕਹਿੰਦੇ। ਹੁਣ ਤਾਂ ਭੀੜ ਵੀ ਬਹੁਤ ਹੋ ਗਈ ਜੀ। ਐਤਵਾਰ ਵਾਲੇ ਦਿਨ ਅਸੀਂ ਗਏ ਸੀ, ਉਦੋਂ ਵੀ ਬਹੁਤ ਭੀੜ ਸੀ। ਜਾਮ 'ਚ ਤਾਂ ਦੋ ਘੰਟੇ ਉੱਦੇ ਸਾਨੂੰ ਲੱਗ ਗਏ ਸੀਗੇ ਜੀ, ਅੱਜ ਤਾਂ ਹੋਰ ਵੀ ਵੱਧ ਜਾਮ ਲੱਗੂਗਾ। ਬਹੁਤ ਟਰਾਲੀਆਂ ਲੰਘ ਰਹੀਆਂ ਨੇ ਜੀ ਅੱਜ ਰੋਡ ਤੋਂ ਦੀ ਆਪਣੇ, ਤੇ ਕੱਲ੍ਹ ਨੂੰ ਵੀ ਲੰਘਣਗੀਆਂ ਜੀ ਬਹੁਤ, ਇੱਦੂ ਵੀ ਵੱਧ ਕੱਲ੍ਹ ਨੂੰ। ਸ਼ਾਮ ਤੱਕ ਲੰਘੀ ਗਈਆਂ ਨੇ ਜੀ, ਚਾਰ ਪੰਜ ਵਜੇ ਤੱਕ। ਆਪਣੇ ਬੱਚਿਆਂ ਨੂੰ ਜ਼ਰੂਰ ਦਿਖਾ ਕੇ ਲਿਆਉਣਾ ਚਾਹੀਦਾ ਜੀ ਸਰਹਿੰਦ। ਨਿੱਕੇ ਬੱਚੇ, ਨਿੱਕੇ ਨਿੱਕੇ ਬੱਚਿਆਂ ਨੇ, ਸਾਹਿਬਜ਼ਾਦਿਆਂ ਨੇ ਕਿਵੇਂ ਕੁਰਬਾਨੀਆਂ ਕਰੀਆਂ, ਉਹਨਾਂ ਦਾ ਇਤਿਹਾਸ ਜ਼ਰੂਰ ਦੱਸਣਾ ਚਾਹੀਦਾ ਜੀ ਬੱਚਿਆਂ ਨੂੰ, ਤਾਂ ਹੀ ਆਪਣੇ ਬੱਚੇ ਸਿੱਖੀ ਨਾਲ ਜੁੜਨਗੇ ਜੀ। ਇਹ ਬੂਟ ਵਗੈਰਾ ਕੱਢ ਕੇ ਝਾੜ ਕੇ ਚੜ੍ਹ ਰਹੇ ਨੇ ਜੀ ਉੱਪਰ। ਗੱਦੇ ਰੱਖੇ ਹੋਏ ਸੀ ਫਿਰ ਪੈਣ ਵਾਲੇ, ਉਹਨਾਂ ਨੂੰ ਝਾੜ ਕੇ ਬੈਠ ਜਾਣਗੇ ਉੱਪਰ। ਪਰਾਲੀ ਦੀਆਂ ਗੱਠਾਂ ਜਿਹੀਆਂ ਰੱਖਣ ਕਰਕੇ ਜ਼ਿਆਦਾ ਉੱਚੇ ਹੋ ਗਏ ਸੀਗੇ ਚੜ੍ਹਨ ਨੂੰ। ਪਹਿਲਾਂ ਪੌੜੀ ਲਾ ਕੇ ਚੜ੍ਹੇ ਸੀ, ਹੁਣ ਬਾਲਟੀ ਰੱਖ ਲਈ ਹੈ ਥੱਲੇ। ਪੌੜੀ ਉੱਪਰ ਰੱਖ ਲਈ ਸੀ ਉਹਨਾਂ ਨੇ ਵਿੱਚ ਚੱਕ ਕੇ ਪਹਿਲਾਂ। ਇਹ ਦੋ ਤਿੰਨ ਜਾਣੇ ਰਹਿ ਗਏ ਸੀਗੇ ਚੜ੍ਹਨ ਤੋਂ।
ਇਹ ਆਪਣਾ ਟਰੈਕਟਰ ਹੈ ਜੀ। ਵੇਟ ਕਰ ਰਹੇ ਸੀਗੇ ਜੀ, ਅਜੇ ਇੱਥੇ ਦੋ ਨਹੀਂ ਆਏ ਸੀ, ਦੋ ਜਾਣੇ ਜੈਕਟਾਂ ਲੈ ਕੇ ਆਏ ਸੀਗੇ ਜੀ, ਉਹ ਸ਼ਾਇਦ ਤਾਂ ਕਰਕੇ ਲੇਟ ਹੋ ਗਏ, ਜਿਹੜੀਆਂ ਸੇਵਾ ਕਰਨ ਵੇਲੇ ਪਾਉਂਦੇ ਨੇ ਜੀ ਜੈਕਟਾਂ। ਲੰਗਰ ਦੇ ਭਾਂਡੇ ਵਗੈਰਾ ਹੁੰਦੇ ਨੇ ਜੀ ਬਹੁਤ ਜ਼ਿਆਦਾ। ਇੱਕ ਟਰਾਲੀ ਤਾਂ ਸਮਾਨ ਨਾਲੇ ਭਰ ਗਈ ਜੀ ਸਾਰੀ, ਦੂਸਰੀਆਂ ਅੱਧੀਆਂ ਅੱਧੀਆਂ ਹੋ ਗਈਆਂ ਦੋਨੇ। ਕੁਛ ਬਿਸਤਰੇ ਹੋ ਗਏ ਜੀ, ਰਜਾਈਆਂ, ਹਰੇਕ ਦੀ ਰਜਾਈ ਹੈ ਨਾਲ, ਬੈਗ ਹੋ ਗਏ। ਸਮਾਨ ਬਹੁਤ ਜ਼ਿਆਦਾ ਹੋ ਗਿਆ ਜੀ ਸਾਰਿਆਂ ਜਾਣਿਆਂ ਕਰਕੇ। ਫਿਰ ਗੱਦੇ ਨੇ ਜੀ ਕਿੰਨੇ, ਦੁੱਧ ਸੀਗਾ ਵਿੱਚ, ਸਿਲੰਡਰ, ਸਾਰਾ ਕੁਛ ਸੀਗਾ ਜੀ। ਉਹ ਦੂਸਰੀ ਟਰਾਲੀ ਵੀ ਕੱਢ ਲਈ ਜੀ ਬਾਹਰ, ਇੱਕ ਪਹਿਲਾਂ ਕੱਢੀ ਹੋਈ ਸੀ, ਉਹ ਦੂਸਰੀ ਕੱਢ ਲਈ, ਇਹ ਤੀਸਰੀ ਵੀ ਚੱਲੀ ਹੈ ਜੀ। ਇੱਥੇ ਜੈਕਾਰੇ ਬੁਲਾ ਕੇ ਫੇਰ ਚੱਲੇ ਸੀਗੇ ਜੀ ਘਰੋਂ। ਆਹ ਆ ਗਏ ਜੀ ਉਹ ਮੁੰਡੇ ਜਿਨ੍ਹਾਂ ਦੀ ਵੇਟ ਕਰ ਰਹੇ ਸੀ। ਠੰਡ ਕਰਕੇ ਕੱਪੜੇ ਵੱਧ ਹੋ ਜਾਂਦੇ ਨੇ ਜੀ, ਇੱਕ ਰਜਾਈ ਹੋ ਜਾਂਦੀ ਹੈ ਹਰੇਕ ਕੋਲ, ਤਾਂ ਕਰਕੇ ਜ਼ਿਆਦਾ ਸਮਾਨ ਹੋ ਜਾਂਦਾ ਟਰਾਲੀਆਂ 'ਚ। ਉਹ ਲੈ ਕੇ ਆਏ ਸੀਗੇ ਜੀ ਜੈਕਟਾਂ ਹਰੇ ਰੰਗ ਦੀਆਂ। ਇੱਥੋਂ ਹੀ ਪਾ ਲਈਆਂ ਸੀਗੀਆਂ ਜੀ ਇਹਨਾਂ ਨੇ। ਲੰਗਰ ਵਾਲਿਆਂ ਨੂੰ ਉੱਥੇ ਜਾ ਕੇ ਫਿਰ ਅੱਗੇ ਵੀ ਲੰਘਣ ਦੇ ਦਿੰਦੇ ਨੇ ਜੀ, ਬਿਨਾਂ ਲੰਗਰ ਤੋਂ ਫਿਰ ਟਰਾਲੀਆਂ ਅੱਗੇ ਨਹੀਂ ਜਾਣ ਦਿੰਦੇ, ਬਹੁਤ ਦੂਰ ਰੋਕ ਦਿੰਦੇ ਨੇ। ਕੁਛ ਜੈਕਟਾਂ ਉਹਨਾਂ ਨੇ ਅੱਗੇ ਪਾ ਲਈਆਂ ਨੇ ਅਤੇ ਕੁਛ ਪਿੱਛੇ ਫੜਾ ਦੇਣਗੇ ਇਹਨਾਂ ਨੂੰ। ਸਾਹਮਣੇ ਰੋਡ 'ਤੇ ਇੱਕ ਟਰਾਲੀ ਹੁਣ ਲੰਘੀ ਹੈ ਜੀ। ਇਹ ਸੀਗੀਆਂ ਜੀ ਹਰੇ ਰੰਗ ਦੀਆਂ ਜੈਕਟਾਂ।
ਜਿਹੜੇ ਭੈਣ ਭਰਾ ਆਪਣੇ ਚੈਨਲ ਤੇ ਆਉਂਦੇ ਨੇ ਜੀ, ਸਾਰੇ ਭੈਣ ਭਰਾਵਾਂ ਦਾ ਬਹੁਤ ਬਹੁਤ ਧੰਨਵਾਦ ਹੈ ਜੀ। ਤੇ ਜਿਹੜੇ ਸੋਹਣੇ ਸੋਹਣੇ ਕਮੈਂਟ ਕਰਦੇ ਨੇ, ਸਾਰਿਆਂ ਦਾ ਬਹੁਤ ਬਹੁਤ ਧੰਨਵਾਦ ਹੈ ਜੀ। ਇਸੇ ਤਰ੍ਹਾਂ ਆਪਣਾ ਪਿਆਰ ਤੇ ਸਾਥ ਬਣਾਈ ਰੱਖਣਾ, ਤੁਹਾਡੇ ਸਾਥ ਨਾਲ ਹੀ ਆਪਾਂ ਅੱਗੇ ਜਾਵਾਂਗੇ ਜੀ। ਤੇ ਜਿਹੜੇ ਆਪਣੇ ਚੈਨਲ ਤੇ ਨਵੇਂ ਆਏ ਨੇ ਜੀ, ਪਲੀਜ਼ ਰਿਕੁਐਸਟ ਹੈ, ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰਨਾ ਜੀ ਤੇ ਵੀਡੀਓ ਨੂੰ ਸ਼ੇਅਰ ਜ਼ਰੂਰ ਕਰਨਾ, ਤਾਂ ਕਿ ਆਪਣੀ YouTube family ਵੱਡੀ ਹੋ ਸਕੇ। ਤੁਹਾਡੇ ਸਾਥ ਤੇ ਸਪੋਰਟ ਨਾਲ ਹੀ ਆਪਾਂ ਅੱਗੇ ਵਧਾਂਗੇ ਜੀ। ਇਕੱਠੇ ਹੋ ਕੇ ਜਾਣਾ ਤਾਂ ਟਾਈਮ ਲੱਗ ਹੀ ਜਾਂਦਾ ਜੀ, ਕਦੇ ਕੋਈ ਰਹਿ ਗਿਆ, ਕਦੇ ਕੋਈ। ਇਕੱਠੇ ਹੁੰਦੇ ਹੁੰਦੇ ਟਾਈਮ ਬਹੁਤ ਲੱਗ ਗਿਆ ਸੀ। ਪਿਛਲੇ ਸਾਲ ਦਸ ਕੁ ਵਜੇ ਚਲੇ ਗਏ ਸੀਗੇ ਜੀ ਘਰੋਂ, ਐਤਕੀ ਲੇਟ ਹੋ ਗਈ, ਸਵਾ ਬਾਰਾਂ ਹੋ ਗਈ ਸੀ। ਅੱਜ ਦੀ ਵੀਡੀਓ ਇੰਨੀ ਜੀ, ਕੱਲ੍ਹ ਨੂੰ ਮਿਲਾਂਗੇ ਜੀ ਕਿਸੇ ਹੋਰ ਨਵੀਂ ਵੀਡੀਓ ਦੇ ਨਾਲ। ਤਦ ਤੱਕ ਲਈ ਸਾਰਿਆਂ ਨੂੰ ਸਤਿ ਸ੍ਰੀ ਅਕਾਲ ਜੀ। ਇੱਕ ਹੁਣ ਬੱਚਿਆਂ ਨੂੰ ਛੁੱਟੀਆਂ ਹੁੰਦੀਆਂ ਨੇ ਜੀ, ਛੁੱਟੀਆਂ ਕਰਕੇ ਬੱਚੇ ਵੱਧ ਚਲੇ ਜਾਂਦੇ ਨੇ।